ਤਕਰੀਬਨ ਸੱਤ ਦਿਨਾਂ ਤੋਂ ਪਹੁੰਚੇ ਹੋਏ ਨੇ, ਤੇਰਾਂ ਤਰੀਕ ਨੂੰ ਇੱਥੇ ਪਹੁੰਚੇ ਸਨ। ਸੋ ਇੱਥੇ ਪੱਕੇ ਸ਼ੈੱਡ ਬਣਾਉਣ ਲੱਗੇ। ਤੁਸੀਂ ਸ਼ੈੱਡ ਤਾਂ ਐਵੇਂ ਬਣਾਉਣ ਲੱਗੇ ਜਿਵੇਂ ਇੱਥੇ ਪੱਕੇ ਹੀ ਰਹਿਣਾ ਹੋਵੇ ਜੀ, ਇੱਥੇ ਹੀ ਬੈਠਣਾ ਹੋਵੇ, ਇੱਥੇ ਹੀ ਪ੍ਰਦਰਸ਼ਨ ਕਰਨਾ ਹੋਵੇ।
ਨਹੀਂ, ਹੁਣ ਦੇਖੋ, ਟੈਂਟ ਲਾਵਾਂਗੇ, ਜੇ ਬਾਰਿਸ਼ ਆ ਗਈ ਬਾਈ ਦੀ ਵੇ ਤਾਂ ਫਿਰ ਲੰਗਰ ਵੀ ਭਿੱਜ ਜਾਣਾ, ਫਿਰ ਕੁਝ ਵੀ ਨਹੀਂ ਚੱਲਣਾ ਫਿਰ।
ਹਾਂ ਹਾਂ ਜੀ, ਠੀਕ ਹੈ।
ਇਸ ਕਰਕੇ ਇੱਥੇ ਪੱਕਾ ਲੰਗਰ ਲਾਉਣ ਲੱਗੇ ਆ,
ਕਿਸਾਨਾਂ ਦੀ ਪਲੈਨਿੰਗ ਇਹ ਵੀ ਹੈ ਜੀ ਵੀ ਇੱਕੀ ਫਰਵਰੀ ਨੂੰ ਕਿਸਾਨ ਸ਼ਾਂਤਮਈ ਅੱਗੇ ਵਧਣਗੇ, ਅੱਗੇ ਜਾਵਾਂਗੇ।
ਪੂਰੀ ਤਿਆਰੀ ਹੈ, ਟਰੈਕਟਰ ਭਰੇ ਹੋਏ ਆ ਫੁੱਲ ਤੇਲ ਨਾਲ।
ਠੀਕ ਹੈ। ਹੂੰ
ਮੇਰੀ ਇਕਾਹਠ ਬਾਹਠ ਸਾਲ ਉਮਰ ਹੋ ਗਈ। ਮੈਂ ਆਪਣੀ ਉਮਰ 'ਚ ਸ਼ਾਇਦ ਮੇਰਾ ਖਿਆਲ ਪਹਿਲੀ ਵਾਰੀ ਇੰਨੀ ਮਤਲਬ ਝੂਠੀ ਔਰ ਗੰਦੀ ਸਰਕਾਰ ਦੇਖੀ ਹੋਗੀ।
ਜਾਣਾ ਵੀ ਸ਼ੈੱਡ ਫਿਰ ਦੁਬਾਰਾ ਪੱਟ ਕੇ ਫੇਰ ਪੱਟਣਾ ਪੈਣਾ, ਅੱਜ ਬਣਾ ਰਹੇ ਹੋ।
ਉਹ ਵੇਖੋ ਜੀ, ਜਿੰਨਾ ਤੱਕ ਸਾਨੂੰ ਲੋੜ ਆ, ਅਸੀਂ ਆਪਣਾ ਪੱਕਾ ਪ੍ਰਬੰਧ ਕਰਕੇ ਬਹਿਣਾ ਜੀ।
ਠੀਕ ਹੈ।
ਹਾਂਜੀ, ਪੱਕੇ ਤੌਰ 'ਤੇ ਬਹਿਣਾ। ਜਿੱਥੇ ਆ ਸਾਡਾ ਘਰ ਆ, ਅਸੀਂ ਇੱਥੇ ਬੈਠ ਗਏ, ਸਾਡਾ ਘਰ ਆ।
ਹੂੰ Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਿਸਾਨਾਂ ਦੀ ਕੇਂਦਰ ਸਰਕਾਰ ਨਾਲ ਮੀਟਿੰਗਾਂ ਦਾ ਦੌਰ ਇੱਕ ਪਾਸੇ ਜਾਰੀ ਆ ਤੇ ਦੂਜੇ ਪਾਸੇ shambhu border, Khanauri border ਲਗਾਤਾਰ ਜਿਹੜੀ ਕਿਸਾਨਾਂ ਦੀ ਗਿਣਤੀ ਆ ਉਹ ਵੱਧ ਰਹੀ ਆ, ਪਹੁੰਚ ਰਹੇ ਨੇ। ਸੋ shambhu border ਤੇ ਮੌਜੂਦ ਆ, ਤਸਵੀਰਾਂ ਦਿਖਾਵਾਂਗੇ ਤੁਹਾਨੂੰ ਕਿ ਇੱਥੇ ਜਿਹੜੇ ਕਿਸਾਨ ਨੇ ਤਕਰੀਬਨ ਸੱਤ ਦਿਨਾਂ ਤੋਂ ਪਹੁੰਚੇ ਹੋਏ ਨੇ, ਤੇਰਾਂ ਤਰੀਕ ਨੂੰ ਇੱਥੇ ਪਹੁੰਚੇ ਸਨ। ਸੋ ਇੱਥੇ ਪੱਕੇ ਸ਼ੈੱਡ ਬਣਾਉਣ ਲੱਗੇ ਕਿਸਾਨ। ਜੇ ਗੱਲਬਾਤ ਕਰੀਏ, ਕਿਉਂਕਿ ਲੰਗਰ ਲਗਾਏ ਹੋਏ ਨੇ ਆਲੇ ਦੁਆਲੇ ਸਾਰੇ, ਅਤੇ ਹੁਣ ਮੌਸਮ ਵੀ ਅੱਜ ਖਰਾਬ ਹੋਇਆ। shambhu border ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਅੱਗੇ ਤੇਜ਼ ਹਨੇਰੀ ਵੀ ਚੱਲ ਰਹੀ ਆ ਤੇ ਸ਼ੈੱਡ ਬਣਾ ਰਹੇ ਨੇ ਇੱਥੇ ਪੱਕੇ ਸੜਕਾਂ ਦੇ ਆਲੇ ਦੁਆਲੇ ਸ਼ੈੱਡ। ਇੱਕ ਪਾਸੇ ਦੇਖਿਆ ਇਹ ਵੀ ਜਾ ਰਿਹਾ ਸੀ ਕਿ ਮੀਟਿੰਗਾਂ ਦਾ ਦੌਰ ਜਾਰੀ ਆ, ਹੋ ਸਕਦਾ ਮੀਟਿੰਗ 'ਚ ਕੋਈ ਹੱਲ ਨਿਕਲ ਜੇ ਤੇ ਕਿਸਾਨ ਵਾਪਸ ਆਪਣੇ ਘਰਾਂ ਨੂੰ ਜਾਣ, ਪਰ ਹੱਲ ਨਿਕਲਦਾ ਸਾਹਮਣੇ ਨਹੀਂ ਆ ਰਿਹਾ। ਸੋ ਲਗਾਤਾਰ ਤਸਵੀਰਾਂ ਦਿਖਾਉਂਦੇ ਕਿ shambhu border ਤੇ ਜਿਹੜੇ ਕਿਸਾਨ ਨੇ ਸ਼ੈੱਡ ਬਣਾ ਰਹੇ ਨੇ ਪੱਕੇ, ਕਿ ਇੱਥੇ ਅਸੀਂ ਪ੍ਰਦਰਸ਼ਨ ਕਰਾਂਗੇ ਅਤੇ ਇੱਥੇ ਲੰਗਰ ਲਾਏ ਹੋਏ ਨੇ। ਬਾਈ ਜੀ ਉਰੀ ਮੌਜੂਦ ਨੇ ਸਾਡੇ ਨਾਲ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਤੇਜਾ ਸਿੰਘ।
ਅੱਛਾ ਜੀ, ਤੇਜਾ ਸਿੰਘ ਜੀ, ਆ ਇੱਥੇ ਤੁਹਾਡਾ ਪ੍ਰੋਗਰਾਮ ਕਰਿਆ ਹੋਇਆ, ਲੰਗਰ ਲਗਾਇਆ ਹੋਇਆ ਤੁਹਾਡਾ?
ਹਾਂ ਜੀ, ਆਪਣੇ ਪਿੰਡ ਦਾ ਹੀ ਲੰਗਰ ਹੈ।
ਠੀਕ ਹੈ।
ਹਾਂ ਜੀ,
ਅੱਛਾ, ਇਹ ਤਾਂ ਪੱਕੇ ਸ਼ੈੱਡ ਬਣਾ ਰਹੇ ਹੋ ਫਿਰ ਇੱਥੇ?
ਹਾਂ, ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ ਹੀ ਇੱਥੇ ਲੰਗਰ ਚੱਲ ਰਿਹਾ ਤੇ ਆਪਣਾ ਲਗਾਤਾਰ ਅਟੁੱਟ ਚੱਲਦਾ ਲੰਗਰ, ਰਾਤ ਨੂੰ ਵੀ ਦਿਨੇ ਵੀ ਸਾਰੇ।
ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਪਾਸੇ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਆ, ਤੁਸੀਂ ਸ਼ੈੱਡ ਤਾਂ ਐਵੇਂ ਬਣਾਉਣ ਲੱਗੇ ਜਿਵੇਂ ਇੱਥੇ ਪੱਕੇ ਹੀ ਰਹਿਣਾ ਹੋਵੇ ਜੀ, ਇੱਥੇ ਹੀ ਬੈਠਣਾ ਹੋਵੇ, ਇੱਥੇ ਹੀ ਪ੍ਰਦਰਸ਼ਨ ਕਰਨਾ ਹੋਵੇ।
ਨਹੀਂ, ਹੁਣ ਦੇਖੋ, ਟੈਂਟ ਲਾਵਾਂਗੇ, ਜੇ ਬਾਰਿਸ਼ ਆ ਗਈ ਬਾਈ ਦੀ ਵੇ ਤਾਂ ਫਿਰ ਲੰਗਰ ਵੀ ਭਿੱਜ ਜਾਣਾ, ਫਿਰ ਕੁਝ ਵੀ ਨਹੀਂ ਚੱਲਣਾ ਫਿਰ।
ਹਾਂ ਹਾਂ ਜੀ, ਠੀਕ ਹੈ।
ਇਸ ਕਰਕੇ ਇੱਥੇ ਪੱਕਾ ਲੰਗਰ ਲਾਉਣ ਲੱਗੇ ਆ ਵੀ ਸ਼ੈੱਡ ਖੋਲ੍ਹਣ ਦਾ ਤੇ ਸਾਨੂੰ ਕੋਈ ਟਾਈਮ ਨਹੀਂ ਲੱਗਦਾ।
ਹੂੰ ਠੀਕ ਹੈ। ਜੇ ਅੱਗੇ ਵਧਣਾ ਪਿਆ ਤਾਂ ਸ਼ੈੱਡ ਖੋਲ ਕੇ ਸਾਰਾ ਟਰਾਲੀਆਂ ਰੱਖ ਕੇ ਫਿਰ ਅੱਗੇ ਚਲੇ ਜਾਵੋਗੇ।
ਹਾਂਜੀ, ਫਿਰ ਅੱਗੇ ਚਲੇ ਜਾਵਾਂਗੇ।
ਠੀਕ ਹੈ। ਮੀਟਿੰਗਾਂ ਨੂੰ ਕਿਵੇਂ ਦੇਖਦੇ ਹੋ ਜੀ? ਮੀਟਿੰਗਾਂ ਹੋ ਰਹੀਆਂ ਨੇ, ਮੀਟਿੰਗ ਕੱਲ ਵੀ ਹੋਈ ਆ, ਕੀ ਲੱਗਦਾ ਹੱਲ ਨਿਕਲਣ ਦੇ ਲੱਗਦੇ ਨੇ ਅਸਾਰ? ਜਿਵੇਂ ਸਰਕਾਰ ਨੇ ਕਿਹਾ ਕਿ ਅਸੀਂ ਕਪਾਹ ਤੇ ਦੇ ਦਾਂਗੇ ਜੀ, ਮੱਕੀ ਤੇ ਦੇ ਦਾਂਗੇ ਐਮਐਸਪੀ, ਉਹ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਹਾਂ।
ਨਹੀਂ, ਸਰਕਾਰ ਤਾਂ ਕਹਿੰਦੀ ਅਸੀਂ ਪੰਜ ਸਾਲ ਤੱਕ ਦੀ ਗਾਰੰਟੀ ਦਿੰਦੇ ਹਾਂ, ਪੰਜ ਸਾਲ ਤੋਂ ਬਾਅਦ ਫੇਰ ਕਹਿੰਦੇ ਵੀ ਐਮ ਐਸ ਪੀ ਖਤਮ ਕਰ ਦੇਣੀ ਇਹਨਾਂ ਨੇ।
ਹੂੰ ਕੀ ਲੱਗਦਾ ਵੀ ਨੀਤ ਜੀ ਇੱਥੇ ਖੋਟ ਲੱਗਦੀ ਆ ਵੀ ਜੇ ਪੰਜ ਸਾਲ ਦੀ ਦੇ ਰਹੇ ਨੇ?
ਨਹੀਂ, ਮਤਲਬ ਇਹ ਆ ਵੀ ਕਿਸਾਨਾਂ ਨੇ ਕੋਈ ਰੋਡ 'ਤੇ ਹੀ ਥੋੜ੍ਹੀ ਰਹਿਣਾ ਹਰ ਟਾਈਮ, ਵੀ ਕੋਈ ਪੱਕਾ ਹੱਲ ਹੋਣਾ ਚਾਹੀਦਾ ਇਹਦਾ।
ਹਾਂਜੀ। ਹੂੰ ਠੀਕ ਹੈ, ਵੀ ਇਹਦਾ ਮਤਲਬ ਪੰਜ ਸਾਲ ਬਾਅਦ ਫਿਰ ਫਿਰ ਦੁਬਾਰਾ ਤੁਹਾਨੂੰ ਇੱਥੇ ਆਉਣਾ ਪਊਗਾ ਵੀ ਹਾਂ ਜੀ ਸਾਡਾ ਤਾਂ ਫੇਰ ਫਸਲਾਂ ਰੁਲ ਗਈਆਂ।
ਆਉਣਾ ਹੀ ਪੈਣਾ, ਹਰ ਹਾਲਤ 'ਚ ਆਉਣਾ ਪੈਣਾ ਫਿਰ।
ਠੀਕ ਹੈ। ਹੂੰ
ਜਾਂ ਮੈਂ ਫਸਲ ਕਿਸੇ ਨੇ ਚੱਕਣੀ ਨਹੀਂ, ਫੇਰ ਰੋਡ 'ਤੇ ਹੀ ਧਰਨਾ ਲਾਉਣਾ ਪੈਣਾ।
ਹੂੰ ਹੂੰ ਬਾਕੀ ਕਿਸਾਨਾਂ ਦੀ ਪਲੈਨਿੰਗ ਇਹ ਵੀ ਹੈ ਜੀ ਵੀ ਇੱਕੀ ਫਰਵਰੀ ਨੂੰ ਕਿਸਾਨ ਸ਼ਾਂਤਮਈ ਅੱਗੇ ਵਧਣਗੇ, ਅੱਗੇ ਜਾਵਾਂਗੇ, ਫਿਰ ਪੂਰੀਆਂ ਤਿਆਰੀਆਂ ਨੇ?
ਤਿਆਰੀਆਂ ਪੂਰੀਆਂ ਨੇ,
ਹੂੰ ਠੀਕ ਹੈ,
ਪੂਰੀ ਤਿਆਰੀ ਹੈ, ਟਰੈਕਟਰ ਭਰੇ ਵੇ ਆ ਫੁੱਲ ਤੇਲ ਨਾਲ, ਅਤੇ ਹੁਣ ਮਾਰਚ ਕਰ ਦੇਣਾ ਬਸ ਫਿਰ।
ਠੀਕ ਹੈ। ਹੂੰ ਜੀ ਬਿਲਕੁਲ। ਸ਼ੈੱਡ ਦੀ ਗੱਲ ਕਰਦੇ ਸੀ, ਫਿਰ ਅੱਜ ਤੁਸੀਂ ਸ਼ੈੱਡ ਲਾ ਰਹੇ ਹੋ, ਪਰਸੋਂ ਨੂੰ ਇੱਕੀ ਫਰਵਰੀ ਆ, ਫਿਰ ਫਿਰ ਦੁਬਾਰਾ ਸ਼ੈੱਡ ਪੱਟਣਾ ਪੈਣਾ ਇਹ।
ਕੋਈ ਨਹੀਂ ਪੱਟਦਾ, ਕੋਈ ਗੱਲ ਨਹੀਂ,
ਹੂੰ ਠੀਕ ਹੈ।
ਆਉਣ ਜਾਣ ਵਾਸਤੇ
ਸੰਗਤ ਵਾਸਤੇ ਕੋਈ ਚੀਜ਼ ਮੁਸ਼ਕਿਲ ਨਹੀਂ ਹੈ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਬਿਲਕੁਲ ਜੀ, ਗੱਲ ਉਹੀ ਕਰਦੇ ਹਾਂ ਜੀ ਵੀ ਇੱਕੀ ਨੂੰ ਜਾਣਾ, ਪਰਸੋਂ ਨੂੰ ਜਾਣਾ ਤੇ ਫਿਰ ਫਿਰ ਦੁਬਾਰਾ ਪੱਟਣਾ ਪੈਣਾ ਹੈ।
ਨਹੀਂ ਨਹੀਂ, ਇਹੀ ਸ਼ੈੱਡ ਅਸੀਂ ਪਰਲੇ ਪਾਸੇ ਸ਼ਿਫਟ ਕਰ ਲਏ, ਜਿਹੜੇ ਕਿਸਾਨ ਬਾਕੀ ਆਣਗੇ ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਚਾਹੀਦਾ ਹੀ ਹੈ ਨਾ, ਤਾਂ ਹੈ
ਠੀਕ ਹੈ। ਅੱਛਾ, ਮੌਸਮ ਖਰਾਬ ਹੋਇਆ ਤਾਂ ਤੁਸੀਂ ਇਹ ਪਲੈਨਿੰਗ ਜੀ ਕੀਤੀ ਹੈ ਜੀ ਇਹ?
ਤਾਂ ਪਲੈਨਿੰਗ, ਤਾਂ ਸੈੱਟ ਦੀ ਪਲੈਨਿੰਗ ਹੋਈ ਹੈ।
ਠੀਕ ਹੈ। ਤੇ ਕਿਵੇਂ ਲੱਗਦਾ, ਗੱਲਬਾਤ ਉਹੀ ਹੋ ਰਹੀ ਹੈ ਜੀ, ਮੀਟਿੰਗਾਂ ਵੀ ਚੱਲਦੀਆਂ ਨੇ, ਮੀਟਿੰਗਾਂ ਦਾ ਦੌਰ ਜਾਰੀ ਆ, ਪਰ ਲੱਗਦੇ ਨੇ ਅਸਾਰ ਵੀ ਉਹ ਜਿਹੜੀਆਂ ਮੰਗਾਂ ਤੁਹਾਡੀਆਂ ਮੇਨ ਨੇ ਵੀ ਸਾਰੀਆਂ ਮੰਨੀਆਂ ਜਾਣਗੀਆਂ?
ਨਹੀਂ, ਇਹ ਸਰਕਾਰ ਦਾ ਲੱਲੇ ਭੱਬੇ ਵਾਲਾ ਹੀ ਕੰਮ ਲੱਗਦਾ ਮੈਨੂੰ ਤਾਂ। ਮੈਂ ਵੀ ਘਰ ਤੋਂ ਆਇਆ, ਹੁਣ ਤਾਂ ਟੀਵੀ ਦੇਖ ਰਿਹਾ ਸੀ, ਮਤਲਬ ਕੋਈ ਲੱਗਦਾ ਨਹੀਂ ਸਾਰਥਕ ਹੱਲ ਨਿਕਲਦਾ ਸਾਨੂੰ ਅਜੇ।
ਠੀਕ ਹੈ, ਠੀਕ ਹੈ। ਨਹੀਂ, ਜਿਵੇਂ ਸਰਕਾਰ ਨੇ ਕਈ ਗੱਲਾਂ ਸਾਹਮਣੇ ਆਈਆਂ ਨੇ ਜੀ ਕਿ ਕਪਾਹ ਮੱਕੀ ਤੇ ਅਸੀਂ ਐਮਐਸਪੀ ਦਿੰਦੇ ਆ, ਪੰਜ ਸਾਲ ਦਾ ਐਗਰੀਮੈਂਟ ਕਰਦੇ ਆ, ਜੋ ਲੈ ਲਓ ਲਿਖਤ ਪੂਰੀ ਐਗਰੀਮੈਂਟ ਦੇਵਾਂਗੇ ਪੱਕਾ
ਜਿਹੜੇ ਫਿਰ ਫਾਰਮੂਲੇ ਤਹਿਤ ਕਿਸਾਨ ਮੰਗਦੇ ਆ, ਸ਼ਾਇਦ ਉਹ ਫਾਰਮੂਲਾ ਇਹ ਲਾਗੂ ਨਹੀਂ ਕਰ ਰਹੇ।
ਜੀ।
ਜਿੱਦਾਂ ਉਗਰਾਹਾਂ ਕਹਿ ਰਹੇ ਸੀ, ਮਤਲਬ ਵੀ ਮਤਲਬ ਇਹ ਮਤਲਬ ਚਲਾਕ ਸ਼ਾਸਤਰ ਬੰਦੇ ਆ, ਮੈਨੂੰ ਵੀ ਉਹੀ ਚੀਜ਼ ਲੱਗੀ ਹੈ। ਇਹ ਇੱਕ ਮਤਲਬ ਲਾਰਾ ਲਾਰਾ ਲਾਉਣ ਵਾਲੀ ਕੰਮ ਹੈ, ਟਾਈਮ ਟਪਾਉਣ ਵਾਲੀ ਗੱਲ ਹੈ।
ਠੀਕ ਹੈ। ਹੂੰ ਠੀਕ ਹੈ। ਅੱਛਾ, ਪਲੈਨਿੰਗ ਇਹੀ ਆ ਵੀ ਮੀਟਿੰਗਾਂ ਦੇ ਮੀਟਿੰਗਾਂ ਦੇ ਕੇ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਕਿਸਾਨ ਨੂੰ ਪਿੱਛੇ ਮੋੜਿਆ ਜਾਵੇ, ਗੱਲ ਇਹੀ ਆ।
ਜਾਂ ਨਹੀਂ, ਇਹ ਇੱਕ ਟਾਈਮ ਵੀ ਟਪਾ ਰਹੇ ਵੀ ਅੱਗੇ ਨੂੰ ਇੰਨਾ ਟਾਈਮ ਟਪਾਈ ਜਾਓ ਵੀ ਕੋਰਟ ਆਫ ਕਨੈਕਟ ਲੱਗ ਜੂਗਾ ਤਾਂ ਆਪਣੀ ਵੋਟ ਨਾ ਖਰਾਬ ਹੋਵੇ।
ਹੂੰ
ਤਾਂ ਇਹਨਾਂ ਦਾ ਸਵਾਲ ਮੇਨ ਵੋਟਾਂ ਦਾ bjp ਦਾ। ਇਹ ਚੰਡੀਗੜ੍ਹ ਦਾ ਹਾਲ ਦੇਖ ਲਓ ਕੀ ਹੋਇਆ।
ਹੂੰ ਹੂੰ
ਪਹਿਲਾਂ ਇਹਨਾਂ ਨੇ ਵੈਸੇ ਘਪਲੇਬਾਜ਼ੀ ਕਰੀ, ਜਦੋਂ ਉਹਨਾਂ ਨੇ ਕੇਸ ਪਾਤਾ ਕੋਰਟ ਜਾ ਕੇ, ਇਹ ਮਤਲਬ ਬਾਅਦ ਚ ਇਹਨਾਂ ਨੇ ਫਿਰ ਬੰਦੇ ਖਰੀਦੋ ਫਰੋਖਤ ਕਰਦੇ, ਉਹਨਾਂ ਦੇ ਤਿੰਨ ਬੰਦੇ ਖਰੀਦੇ ਇਹਨਾਂ ਨੇ, ਹੋਰ ਕੀ ਕਰਿਆ?
ਹੂੰ ਹੂੰ ਪਰ ਪੀਐਮ ਮੋਦੀ ਕਹਿ ਰਹੇ ਨੇ ਕਿ ਭਾਰਤ ਸਭ ਤੋਂ ਵੱਡਾ ਲੋਕਤੰਤਰ ਦਾ ਥੰਮਾ, ਲੋਕਾਂ ਦਾ ਰਾਜ ਆ ਜੀ, ਲੋਕਤੰਤਰ ਆ ਇੱਥੇ ਪਿਓਰ।
ਮਤਲਬ ਇਹੀ ਕੰਮ ਸਰਕਾਰਾਂ ਕਰਦੀਆਂ। ਇਹੋ ਜਿਹਾ ਕੋਈ ਨਹੀਂ, ਜਦੋਂ ਦਾ ਮੋਦੀ ਆਇਆ ਉਦੋਂ ਤਾਂ ਮਾੜਾ ਹੀ ਹਾਲ ਹੈ।
ਹੂੰ
ਮੇਰੀ ਮੇਰੀ ਇਕਾਹਠ ਬਾਹਠ ਸਾਲ ਉਮਰ ਹੋ ਗਈ, ਮੈਂ ਆਪਣੀ ਉਮਰ 'ਚ ਸ਼ਾਇਦ ਮੇਰਾ ਖਿਆਲ ਪਹਿਲੀ ਵਾਰੀ ਇੰਨੀ ਮਤਲਬ ਝੂਠੀ ਔਰ ਗੰਦੀ ਸਰਕਾਰ ਦੇਖੀ ਹੋਊਗੀ।
ਹੂੰ
ਆਪਾਂ congress ਨੂੰ ਮਾੜੀ ਕਹਿੰਦੇ ਸੀ, ਇੰਨੀ ਮਾੜੀ ਤਾਂ ਸ਼ਾਇਦ ਉਹ ਵੀ ਨਹੀਂ ਹੋਊਗੀ ਜਿੰਨੇ ਮਾੜੇ ਨਿਕਲੇ।
ਹੂੰ ਹੂੰ ਇੱਕ ਪਾਸੇ ਮਿਲਟਰੀ ਜੀ, ਮਿਲਟਰੀ ਉਹ ਮਿਲਟਰੀ ਹਰਿਆਣੇ ਬਾਰਡਰਾਂ ਤੇ, ਇੱਕ ਪਾਸੇ ਐਲਾਨ ਹੋਇਆ ਕਿ ਇੱਕ ਫਰਵਰੀ ਨੂੰ ਸ਼ਾਂਤਮਈ ਤਰੀਕੇ ਨਾਲ ਅਸੀਂ ਕੂਚ ਕਰਾਂਗੇ, ਬਾਰਡਰਾਂ ਤੋਂ ਲੰਘਾਂਗੇ। ਕੀ ਲੱਗਦੇ ਨੇ ਹਾਲਾਤ ਕਿਵੇਂ ਬਣਨਗੇ? ਉਹ ਤਾਂ ਕਹਿੰਦੇ ਅੱਗੇ ਜਾਣ ਨਹੀਂ ਦਿੰਦੇ ਕਿਉਂਕਿ ਬਹੁਤ ਕੁਝ ਕੀਤਾ ਪਹਿਲਾਂ ਵੀ।
ਨਹੀਂ, ਹਾਲਾਤ ਤਾਂ ਜਿੱਦਾਂ ਪਹਿਲਾਂ ਹੀ ਬਹੁਤ ਕੁਛ ਕਰਿਆ, ਪਹਿਲਾਂ ਹੀ ਕਿਸਾਨ ਚਲੇ ਗਏ, ਹੁਣ ਵੀ ਚਲੇ ਜਾਣਗੇ, ਜਦੋਂ ਮਿੱਥ ਕੇ ਚਲੇ ਜਾਣਗੇ, ਸ਼ਾਂਤਮਈ ਅੰਦੋਲਨ ਕਰਕੇ ਚਲੇ ਜਾਣਗੇ।
ਹੂੰ ਠੀਕ ਹੈ, ਯਾਨੀ ਕਿ ਸਰਕਾਰਾਂ ਨੂੰ ਮੌਕਾ ਬਹੁਤ ਦੇਤਾ, ਮੀਟਿੰਗਾਂ ਕਈ ਹੋ ਗਈਆਂ, ਚਾਰ ਮੀਟਿੰਗਾਂ ਹੋ ਚੁੱਕੀਆਂ ਨੇ ਤਕਰੀਬਨ।
ਹਾਂ, ਸਰਕਾਰਾਂ ਨੇ ਤਾਂ ਮੌ ਮੌਕਾ ਦਿੱਤਾ ਅਜੇ ਵੀ, ਚਲੋ ਮਤਲਬ ਹੈਗਾ ਹੀ ਹੈ, ਕੱਲ੍ਹ ਆਖਰੀ ਮੀਟਿੰਗ ਲਾ ਲਓ ਜਾਂ ਇਹਨਾਂ ਨੇ ਕਰਨਾ ਹੋਰ ਕਰਨ ਲੈਣਗੇ।
ਹੂੰ।
ਤੇ ਬਾਕੀ ਜਿੱਦਾਂ ਆਗੂ ਕਰਨਗੇ, ਉਸ ਹਿਸਾਬ ਨਾਲ ਅਸੀਂ ਅੱਗੇ ਚੱਲਾਂਗੇ।
ਠੀਕ ਹੈ, ਬਿਲਕੁਲ ਜੀ। ਸੋ ਭਾਰਤੀ ਕਿਸਾਨ ਜਥੇਬੰਦਕ ਆਗੂ ਨੇ ਜਿਹੜੇ, ਉਹਨਾਂ ਦੇ ਪੱਕੇ ਇੱਥੇ ਲੰਗਰ ਲਗਾਏ ਹੋਏ ਨੇ ਤੇ ਬੈਠੇ ਨੇ, ਕਹਿ ਰਹੇ ਨੇ ਕਿ ਇੱਕੀ ਫਰਵਰੀ ਨੂੰ ਜੇ ਜਾਣਾ ਤਾਂ ਅਸੀਂ ਅੱਗੇ ਵਧਾਂਗੇ, ਕਿਉਂਕਿ ਪਲੈਨਿੰਗ ਆਗੂਆਂ ਦੀ ਕਿ ਸ਼ਾਂਤਮਈ ਤਰੀਕੇ ਨਾਲ ਅੱਗੇ ਜਾਵਾਂਗੇ। ਸੋ ਗੱਲਬਾਤ ਇਹੀ ਸਾਹਮਣੇ ਆਉਂਦੀ ਆ ਕਿ ਕਿਸਾਨ ਹੁਣ ਕਿਸ ਤਰੀਕੇ ਨਾਲ ਅੱਗੇ ਵਧਣਗੇ, ਕਿਉਂਕਿ ਸਾਹਮਣੇ ਜਿਹੜੀ ਫੋਰਸ ਜਾਂ ਕਾਫੀ ਲੱਗੀ ਹੋਈ ਆ, ਕਾਫੀ ਵੱਡੀ ਗਿਣਤੀ 'ਚ ਤਾਇਨਾਤ ਨੇ ਪੁਲਿਸ ਮੁਲਾਜ਼ਮ, ਕਿ ਅੱਗੇ ਨਹੀਂ ਵਧਣ ਦਿੱਤਾ ਜਾਵੇਗਾ। ਸੋ ਲਗਾਤਾਰ ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਕੀ ਨਾਮ ਆਪਣਾ?
ਜਗਜੀਤ ਸਿੰਘ।
ਅੱਛਾ ਜਗਜੀਤ ਜੀ, ਅਸੀਂ ਤਾਂ ਸ਼ੈੱਡ ਦੇਖ ਕੇ ਖੜੇ ਤੇ ਕਿ ਸ਼ੈੱਡ ਲਗਾ ਰਹੇ ਹੋ ਤੁਸੀਂ, ਉਸ ਤੋਂ ਬਾਅਦ ਇੱਕੀ ਨੂੰ ਆਇਆ ਵੀ ਸ਼ਾਂਤਮਈ ਤਰੀਕੇ ਅੱਗੇ ਜਾਣਾ, ਵੀ ਸ਼ੈੱਡ ਫਿਰ ਦੁਬਾਰਾ ਪੱਟ ਕੇ ਫੇਰ ਪੱਟਣਾ ਪੈਣਾ, ਅੱਜ ਬਣਾ ਰਹੇ ਹੋ।
ਉਹ ਵੇਖੋ ਜੀ, ਜਿੰਨਾ ਤੱਕ ਸਾਨੂੰ ਲੋੜ ਆ, ਅਸੀਂ ਆਪਣਾ ਪੱਕਾ ਪ੍ਰਬੰਧ ਕਰਕੇ ਬਹਿਣਾ ਜੀ।
ਠੀਕ ਹੈ,
ਹਾਂਜੀ, ਪੱਕੇ ਤੌਰ ਤੇ ਬਹਿਣਾ, ਜਿੱਥੇ ਆ ਸਾਡਾ ਘਰ ਆ, ਅਸੀਂ ਇੱਥੇ ਬੈਠ ਗਏ, ਸਾਡਾ ਘਰ ਆ।
ਹੂੰ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਕਿਵੇਂ ਲੱਗਦਾ ਕਿਸਾਨ ਐਵੇਂ ਜੇ ਲੱਗ ਰਿਹਾ ਕਿ ਲਗਾਤਾਰ ਵੱਧ ਰਹੇ ਨੇ, ਟਰਾਲੀਆਂ ਹੋਰ ਵੀ ਆ ਰਹੀਆਂ ਨੇ ਇੱਥੇ?
ਲਗਾਤਾਰ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਬੈਠੇ ਨੇ, ਉਹ ਦੇਖ ਰਹੇ ਨੇ ਕਿ ਬਾਰਡਰ 'ਤੇ ਧੱਕਾ ਕਰ ਰਹੇ ਆ।
ਹੂੰ ਹੂੰ,
ਉਹ ਦਿਨੋਂ ਦਿਨ ਜਿੱਦਾਂ ਆਪਣਾ ਕੰਮ ਨਿਬੇੜ ਕੇ ਆਈ ਜਾ ਰਹੇ ਆ।
ਠੀਕ ਹੈ।
ਹਾਂਜੀ।
ਤੇ ਬਾਕੀ ਲੰਗਰਾਂ ਦਾ ਪ੍ਰਬੰਧ, ਖਾਣ ਪੀਣ ਦੀ ਕੋਈ ਦਿੱਕਤ ਤਾਂ ਨਹੀਂ ਇੱਥੇ?
ਕੋਈ ਦਿੱਕਤ ਨਹੀਂ ਸਾਨੂੰ, ਸਾਡੇ ਪਿੰਡਾਂ ਨਾਲੋਂ ਸਾਨੂੰ ਵੱਧ ਸਹੂਲਤਾਂ ਇੱਥੇ ਮਿਲ ਰਹੀਆਂ।
ਜੀ, ਠੀਕ ਹੈ।
ਹਾਂਜੀ।
ਬਾਕੀ ਮੀਟਿੰਗਾਂ ਦਾ ਦੌਰ ਲਗਾਤਾਰ ਬਾਈ ਜੀ ਜਾਰੀ ਆ, ਕੀ ਲੱਗਦਾ?
ਮੀਟਿੰਗ ਮੋਦੀ ਜਿਹੜਾ ਝੂਠਾ ਹੈਗਾ, ਝੂਠ ਬੋਲਦਾ, ਹਰ ਗੱਲ ਤੇ ਝੂਠ ਆ, ਸਾਨੂੰ ਉਹਦੀ ਕਿਸੇ ਗੱਲ ਤੇ ਯਕੀਨ ਨਹੀਂ ਆ।
ਹੂੰ ਹੂੰ,
ਜਿੰਨਾ ਤੱਕ ਲਿਖਤੀ ਨਹੀਂ ਕੋਈ ਮਿਲਦਾ, ਓਨਾ ਤੱਕ ਅਸੀਂ ਕੁਛ ਨਹੀਂ ਕਹਿ ਸਕਦੇ।
ਠੀਕ ਹੈ, ਠੀਕ ਹੈ।
ਹਾਂਜੀ।
ਅੱਗੇ ਵਧਣ ਦੀ ਵੀ ਇੱਕ ਵੱਡਾ ਚੈਲੰਜ ਹੋਊਗਾ, ਜਿਵੇਂ ਦੀਆਂ ਫੋਰਸਸ ਲੱਗੀਆਂ ਹੋਈਆਂ ਨੇ ਸਾਹਮਣੇ, ਕੀ ਲੱਗਦਾ ਤੁਹਾਨੂੰ?
ਵੇਖੋ ਜੀ, ਸਾਡੇ ਜਿੱਦਾਂ ਪ੍ਰਧਾਨ ਹੋਣਾ ਦਾ ਹੁਕਮ ਆਏਗਾ, ਵੇਖੋ ਜੀ, ਅੱਗੇ ਪਿਛਲੀ ਵਾਰ ਸੱਤ ਸੌ ਬੰਦਾ ਸਾਡਾ ਸ਼ਹੀਦ ਹੋਇਆ ਤੇ ਐਰਕਾਂ ਵੀ ਸ਼ਹੀਦੀਆਂ ਦੇ ਸਿਰ 'ਤੇ ਹੀ ਅਸੀਂ ਅੱਗੇ ਵਧਾਂਗੇ।
ਹਾਂ, ਹੂੰ, ਠੀਕ ਹੈ, ਬਿਲਕੁਲ ਜੀ। ਸੋ ਕਿਸਾਨ, ਨੌਜਵਾਨ ਕਿਸਾਨ ਨੇ ਕਿ ਅੱਗੇ ਵਧਾਂਗੇ ਅਸੀਂ, ਜੋ ਮਰਜ਼ੀ ਹੋਵੇ, ਕਿ ਜਿਵੇਂ ਸਾਡੇ ਆਗੂ ਕਹਿਣਗੇ ਅੱਗੇ ਜਾਵਾਂਗੇ। ਪਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਈਆਂ ਨੇ ਕਿ ਸ਼ੰਭੂ ਬਾਰਡਰ ਤੇ ਕਿਉਂਕਿ ਮੌਸਮ ਖਰਾਬ ਹੋਇਆ, ਉਹਦੀਆਂ ਤਿਆਰੀਆਂ, ਲੰਗਰ ਦੀਆਂ ਤਿਆਰੀਆਂ ਕਰਦੇ ਨੇ, ਤਾਂ ਕਿਸਾਨ ਉਵੇਂ ਜਿਵੇਂ ਦੇ ਪ੍ਰਬੰਧ ਕਰਦੇ ਨੇ, ਸ਼ੈੱਡ ਬਣਾ ਰਹੇ ਨੇ ਕਿ ਜਿਹੜੇ ਕਿਸਾਨ ਆਏ ਹੋਏ ਨੇ ਉਹਨਾਂ ਨੂੰ ਲੰਗਰ ਦੇ ਪ੍ਰਬੰਧ ਪੂਰੇ ਰੱਖਾਂਗੇ, ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਹੁਣ ਦੇਖਣਾ ਹੋਵੇਗਾ ਕਿ ਇੱਕੀ ਫਰਵਰੀ ਨੂੰ ਕਿਸ ਤਰੀਕੇ ਨਾਲ ਕਿਸਾਨ ਆਪਣੀ ਪਲੈਨਿੰਗ ਅੱਗੇ ਵਧਣ ਦੀ ਬਣਾਉਂਦੇ ਹਨ। ਆਕਾਸ਼ ਮਾਹੀ ਨਾਲ Amandeep Singh Majha, central Punjab T V, Shambhu border.